ਤੁਹਾਡੇ ਵੇਲੇ ਤਿੰਨ ਸਰਕਾਰਾਂ ਬਦਲ ਗਈਆਂ। ਜੇ ਬਾਦਲਾਂ ਨੂੰ ਖਤਰਾ ਸੀ ਤੇ ਅਗਲੀ ਸਰਕਾਰ ਆਈ, ਉਹਨੂੰ ਕੀ ਖਤਰਾ ਸੀ? ਜੇ ਅਗਲੀ ਸਰਕਾਰ ਵੀ ਚਲੀ ਗਈ ਕਾਂਗਰਸ ਦੀ, ਉਸ ਤੋਂ ਬਾਅਦ ਹੁਣ ਆ ਗਈ ਆਪਣੀ ਭਗਵੰਤ ਮਾਨ ਸਰਕਾਰ, ਤੇ ਨਿਗਰਾਨੀ ਤੇ ਹੁਣ ਵੀ ਤੁਹਾਡੇ ਤੇ ਰੱਖੀ ਹੋਈ ਹੈ, ਪੁਲਿਸ ਮੁਲਾਜ਼ਮ ਹੁਣ ਵੀ ਤੁਹਾਡੇ ਕੋਲ ਹੀ ਬੈਠਾ ਰਹਿੰਦਾ ਆ।
ਰੱਖਿਆ ਹੋਇਆ।
ਕਾਰਨ? ਅੱਛਾ,
ਇੱਥੇ ਬੈਠਾ
ਭਗਵੰਤ ਮਾਨ।
ਭਗਵੰਤ ਮਾਨ,
ਹਾਂ,
ਸ਼ਾਬਾਸ਼, ਮੈਂ ਤੇ ਮੇਰੀ ਪਾਰਟੀ ਤੇਰੇ ਨਾਲ ਹੈ।
ਇਹ ਗੱਲ ਭਗਵੰਤ ਮਾਨ ਨੇ ਤੁਹਾਡੇ ਘਰ ਚ ਆ ਕੇ ਕਹੀ
ਕਈ ਦਫਾ।
ਹਾਂ,
ਇਕੱਠੇ ਹੀ ਸੈਕਟਰੀਏਟ ਪੌੜੀਆਂ 'ਚ ਧੱਕੇ ਖਾਂਦੇ ਰਹੇ ਹਾਂ ਚੰਡੀਗੜ੍ਹ
ਭਗਵੰਤ ਮਾਨ ਦੇ ਨਾਲ।
ਮੈਂ Punjab ਦਾ ਟੀਚਰਾਂ ਦਾ ਪ੍ਰਧਾਨ ਸੀ, ਇਹ ਆਪਦੀ ਪਾਰਟੀ ਦਾ ਵਰਕਰ ਸੀ।
ਹੂੰ, ਹਾਂ,
ਆਮ ਮਿਲ ਪੈਂਦੇ ਸੀ ਚੰਡੀਗੜ੍ਹ।
ਹੂੰ, ਠੀਕ ਹੈ।
ਅਨੇਕਾਂ ਵਾਰ ਘਰੇ ਆਇਆ
ਇੱਥੇ ਘਰ ਭਗਵੰਤ ਮਾਨ
ਆ ਬਰਾਂਡੇ 'ਚ ਬੈਠੇ ਸੀਗੇ।
ਹਾਂ,
ਆ ਤੁਹਾਨੂੰ ਦਿਖਾ ਦਿੰਦੇ ਆ।
ਹੂੰ,
ਤੇ ਮੈਂ ਤੇ ਮੇਰੀ ਪਾਰਟੀ ਤੇਰੇ ਨਾਲ ਹੈ, ਸਰਕਾਰ ਦਾ ਜ਼ੁਲਮ ਹੈ, ਹੁਣ ਆਪਾਂ ਛਡਾ ਕੇ ਦਿਖਾਵਾਂਗੇ ਬੰਦੇ।
ਹੂੰ, ਹੂੰ, ਹਾਂ,
ਤੇ ਹੁਣ ਮੈਂ ਉਹਨੂੰ ਚੇਤੇ ਕਰਾਉਣ ਜਾਣਾ।
ਹੂੰ, ਵੀ ਘਰ ਬਹਿ ਕੇ ਸ਼ਾਬਾਸ਼ ਦੇ ਕੇ ਗਿਆ ਸੀ।
ਬਿਲਕੁਲ, ਨਾਲ ਪਾਰਟੀ ਦੀ ਆਫਰ ਸੀ ਵੀ ਮੈਂ ਤੇ ਮੇਰੀ ਪਾਰਟੀ ਤੇਰੇ ਨਾਲ।
ਹੂੰ,
ਅਜੇ ਕੱਢ ਲਈ ਤਾਂ ਸੁਣ ਲਿਓ।
ਹੂੰ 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 ਠੀਕ ਹੈ। ਪਰ ਸਵਾਲ ਪੈਦਾ ਹੋ ਗਿਆ, ਜਿਵੇਂ ਤੁਸੀਂ ਦੱਸਿਆ ਵੀ ਭਗਵੰਤ ਮਾਨ ਤੁਹਾਨੂੰ ਹੌਸਲਾ ਦੇ ਕੇ ਗਿਆ, ਉਹ ਰੱਜਮਾ ਹੌਸਲਾ, ਉਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਹੁਣ ਤੇ ਬਹੁਮਤ ਦੇ ਨਾਲ ਸਰਕਾਰ ਆ ਗਈ।
ਰਾਜਮਾ ਬਿਲਕੁਲ। ਚੇਤਾ ਵੀ ਨਹੀਂ,
ਤੇ ਹੁਣ ਤੁਸੀਂ ਦੁਬਾਰਾ ਫਿਰ ਮਿਲੇ ਨਹੀਂ, ਚੇਤਾ ਨਹੀਂ ਕਰਵਾਇਆ?
ਚੇਤਾ ਵੀ ਨਹੀਂ। ਹਾਂ, ਮੈਂ ਤਾਂ ਮੰਜੇ ਤੋਂ ਹਿੱਲਣ ਜੋਗਰਾ ਨਹੀਂ, ਉਹਨੂੰ ਮਿਨਿਸਟਰੀ ਹੈ,
ਹੂੰ ਹੂੰ ਹੂੰ
ਭੁੱਲ ਗਿਆ।
ਤਿੰਨ ਸਰਕਾਰਾਂ ਤੁਸੀਂ ਵੇਖੀਆਂ ਨੇ, ਤਿੰਨਾਂ ਸਰਕਾਰਾਂ ਵਿੱਚੋਂ ਜ਼ਿਆਦਾ ਤਸ਼ੱਦਦ ਤੁਹਾਡੇ ਨਾਲ ਕਿਹਨੇ ਕੀਤਾ?
ਮੇਰੇ ਲਈ ਮਾਫ ਕਰਨਾ ਇਹ ਮੁਸ਼ਕਲ ਹੈ।
ਸਾਰੇ ਇੱਕੋ ਜਿਹੇ ਰਹੇ।
ਬਿਲਕੁਲ
ਪਰ ਬਾਪੂ ਜੀ, ਇੱਕ ਮਨ 'ਚ ਸਵਾਲ ਹੈ।
ਜੀ ਹਾਂ,
ਹੁਣ ਤੁਸੀਂ ਇਸ ਵੇਲੇ ਸਰੀਰ ਕਮਜ਼ੋਰ ਤੁਹਾਡਾ ਬੜਾ ਆ, ਬੜੀ ਮੁਸ਼ਕਲ ਨਾਲ ਦੋ ਜਣਿਆਂ ਨੇ ਚੁੱਕ ਕੇ ਤੁਹਾਨੂੰ ਸੋਫੇ ਤੇ ਬਿਠਾਇਆ।
ਕੋਈ ਸ਼ੱਕ ਨਹੀਂ, ਬਿਲਕੁਲ।
ਦਿਮਾਗੀ ਤੌਰ ਦੇ ਉੱਪਰ ਤੁਸੀਂ ਦੱਸਿਆ ਵੀ ਦਿਮਾਗ ਸੁੱਕੜ ਗਿਆ ਆ ਤੇ ਤੁਹਾਡੀ ਯਾਦ ਸ਼ਕਤੀ ਕਮਜ਼ੋਰ ਹੋ ਗਈ, ਵਾਸ਼ਰੂਮ ਦੀ ਸੀਟ ਤੱਕ ਵੀ ਤੁਹਾਨੂੰ ਦੋ ਬੰਦੇ ਲੈ ਕੇ ਜਾਂਦੇ ਆ ਤੇ ਤੁਹਾਨੂੰ ਬਿਠਾਉਂਦੇ ਆ, ਹੈਨਾ?
ਬਹੁਤ ਕਮਜ਼ੋਰ ਹੋ ਗਿਆ। ਬਿਲਕੁਲ।
ਇੱਕ ਬੁੱਢੇ ਬਾਪੂ ਤੋਂ ਹੁਣ ਸਰਕਾਰ ਨੂੰ ਕੀ ਖਤਰਾ ਆ ਵੀ ਅਜੇ ਵੀ ਤੁਹਾਡੇ ਤੇ ਨਿਗਰਾਨੀ ਰੱਖੀ ਜਾਂਦੀ ਹੈ, ਤੁਹਾਡੇ ਘਰ ਕੌਣ ਆਉਂਦਾ ਨਿਗਰਾਨੀ ਰੱਖੀ ਜਾਂਦੀ ਹੈ, ਇੱਥੋਂ ਤੱਕ ਵੀ ਇੱਕ ਮੁਲਾਜ਼ਮ ਤੁਹਾਡੇ ਪੱਕਾ ਸਿਰ ਤੇ ਬਹਾਇਆ ਹੋਇਆ ਆ, ਇਹਦਾ ਕਾਰਨ ਕੀ ਹੈ?
ਇਹਦੇ ਬਾਰੇ ਇੱਕ ਇੱਕ ਜਵਾਬ ਦੇਣਾ ਮੇਰੇ ਲਈ ਮੁਸ਼ਕਲ ਵਰਗਾ ਲੱਗਦਾ।
ਹੂੰ ਕੀ ਹੋਣਾ?
ਆਖਰ ਇੰਨਾ ਹੀ ਮੈਂ ਕਹਿ ਸਕਦਾ ਵੀ ਉਹਨਾਂ ਨੂੰ ਇਹ ਹੈ ਵੀ ਮੂਵਮੈਂਟ ਫੈਲ ਨਾ ਜਾਵੇ।
ਹੂੰ
ਉਹਦੇ ਲੱਛਣ ਹੁਣ ਦਿਸ ਰਹੇ ਹੈ ਵੀ ਇਹ ਜਨਤਕ ਗੱਲ ਬਣ ਰਹੀ ਹੈ।
ਹੂੰ
ਧਾਮੀ ਜੀ ਜਾ ਰਹੇ ਆ, ਹੋਰ ਜਾ ਰਹੇ ਆ।
ਹਾਂ,
ਪਹਿਲਾਂ ਯੂਨਾਈਟਿਡ ਅਕਾਲੀ ਦਲ ਜਾ ਕੇ ਆਇਆ।
ਹੂੰ ਹੂੰ
ਗੁਰਦੀਪ ਸਿੰਘ ਥਿੰਦਾ ਉਹਦੇ ਕੋਆਰਡੀਨੇਟਰ ਨੇ।
ਹੂੰ ਹੂੰ
ਯੂਨਾਈਟਿਡ ਗੱਲ, ਮੈਂ ਸਰਪ੍ਰਸਤ ਹਾਂ ਯੂਨਾਈਟਿਡ ਅਕਾਲੀ ਦਲ ਦਾ।
ਹੂੰ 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 ਓਕੇ।
ਤੇ ਅਤੇ ਇੱਕਦਮ ਹੀ ਥੋੜੇ ਦਿਨਾਂ 'ਚ ਹੀ ਇਹ ਗੱਲ ਸ਼ੁਰੂ ਹੋਈ ਆ।
ਹੂੰ
ਇਹ ਕਿੱਥੋਂ ਤੱਕ ਚੱਲਦੀ ਹੈ, ਇਹ ਸਮਾਂ ਦੱਸੂਗਾ।
ਹੂੰ ਹੂੰ ਹੂੰ।